ਹਾਂਜੀ ਸਾਥੀਓ, ਨਮਸਕਾਰ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ ਕਿ ਪੰਜਾਬ ਦੇ ਵਿੱਚ ਵੱਧ ਰਹੇ ਕਤਲ ਤੇ ਗੁੰਡਾਗਰਦੀ ਤੇ ਬਲਾਤਕਾਰ, ਤੇ ਕੀ ਇਹ ਪੰਜਾਬ ਸਾਡਾ ਬਦਲ ਰਿਹਾ ਹੈ? ਦਿਨ ਦਿਹਾੜੇ ਪੰਜਾਬ ਦੇ ਵਿੱਚ ਸ਼ਰੇਆਮ ਕਤਲ ਹੋ ਰਹੇ ਆ, ਚੋਰੀਆਂ ਹੋ ਰਹੀਆਂ, ਰੇਪ ਹੋ ਰਹੇ ਆ। ਇੱਥੇ ਤੱਕ ਦਾ ਕਿ ਸਾਡੇ ਇਸ ਦੇਸ਼ ਦੇ ਅੰਦਰ ਐਂਬੂਲੈਂਸ ਦੇ ਵਿੱਚ, ਜਿੱਥੇ ਕਿ ਆਪਾਂ ਇਹ ਕਹਿ ਸਕਦੇ ਕਿ ਐਂਬੂਲੈਂਸ ਇੱਕ ਮਰੀਜ਼ਾਂ ਨੂੰ ਬਚਾਇਆ ਜਾਂਦਾ ਹੈ, ਜਿੱਥੇ ਕਿ ਇੱਕ ਐਂਬੂਲੈਂਸ ਦੇ ਵਿੱਚ ਮਰੀਜ਼ ਲੜਕੀ ਦੇ ਨਾਲ ਰੇਪ ਹੋ ਰਿਹਾ ਹੈ ਤੇ ਉਸ ਦੇ ਵਿੱਚ Song ਲੱਗਾ ਹੈ ਤੇ ਵੀਡੀਓ ਚੱਲ ਰਹੀ ਹੈ। ਦੂਜੇ ਪਾਸੇ ਆਪਾਂ ਦੇਖਦੇ ਹਾਂ ਗਲੀ, ਹਰ ਗਲੀ ਦੇ ਵਿੱਚ, ਹਰ ਸ਼ਹਿਰ ਦੇ ਨੁੱਕਰ ਤੇ, ਕਿਸੇ ਕਿਸੇ ਵੀ ਸਟੇਟ ਦੇ ਵਿੱਚ ਲਾ ਲਈਏ, ਸ਼ਰੇਆਮ ਗੁੰਡਾਗਰਦੀ ਵੱਧ ਚੁੱਕੀ ਹੈ, ਨਸ਼ਾ ਵੱਧ ਚੁੱਕਾ ਹੈ, ਪਰ ਸਰਕਾਰ ਤੇ ਪ੍ਰਸ਼ਾਸਨ ਦਾ ਧਿਆਨ ਕਿਸ ਪਾਸੇ ਹੈ? ਕਿੱਧਰ ਨੂੰ ਪਬਲਿਕ ਦਾ ਧਿਆਨ ਲੈ ਕੇ ਜਾ ਰਹੇ ਹੈ? ਦਿਨ ਦਿਹਾੜੇ ਰੇਪ ਤੇ ਕਤਲ ਹੋ ਰਹੇ ਹੈ, ਚੋਰੀਆਂ ਹੋ ਰਹੀਆਂ। ਇਸ ਦਾ ਕਾਰਨ ਇਹੋ ਹੀ ਹੈ ਕਿ ਸਾਡੇ ਜੋ ਪੰਜਾਬ ਦੇ ਵਿੱਚ ਵੱਧ ਰਹੇ ਆ ਰਹੇ ਬਾਹਰੋਂ ਆ ਕੇ ਰਹਿ ਰਹੇ ਲੋਕ, ਜੋ ਪ੍ਰਵਾਸੀ ਹੈ, ਜੋ ਪ੍ਰਵਾਸੀ ਆ ਬਾਹਰੋਂ ਆ ਕੇ ਰਹਿ ਰਹੇ ਆ ਸਾਡੇ ਜਿੰਨੇ ਵੀ ਕੋਈ, ਚਾਹੇ ਉਹ ਨਵਾਂ ਚਾਹੇ ਪੁਰਾਣਾ ਆ, ਜੋ ਪ੍ਰਵਾਸੀ ਇਹ ਯੂਪੀ ਤੇ ਬਿਹਾਰ ਦੇ ਵਿੱਚ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਹੁੰਦੇ ਸੀ, ਚੰਦ ਪੈਸਿਆਂ ਬਦਲੇ ਯੂਪੀ ਤੇ ਬਿਹਾਰ ਦੇ ਵਿੱਚ ਕਤਲ ਕੀਤਾ ਜਾਂਦਾ ਸੀ, ਰੇਪ ਕੀਤੇ ਜਾਂਦੇ ਸੀ। ਪਰ ਉਹ ਦੇ ਅੱਜ ਜੋ ਸਾਨੂੰ ਦੇਖਣ ਨੂੰ ਮਿਲ ਰਿਹਾ, ਉਹ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ। ਕਾਰਨ ਇਹ ਹੋਈ ਕਿ ਸਾਡੇ ਪੰਜਾਬ ਦੇ ਵਿੱਚ ਬਾਹਰੋਂ ਸਟੇਟ ਚੋਂ ਆ ਕੇ ਇੱਥੇ ਲੋਕ ਜ਼ਮੀਨਾਂ ਲੈ ਰਹੇ ਆ, ਪ੍ਰਵਾਸੀ ਜਿੰਨਾ ਵੀ ਨਵਾਂ ਹੋਵੇ ਚਾਹੇ ਪੁਰਾਣਾ, ਫਿਰ ਤੋਂ ਕਹਿਣਾ ਚਾਹੁੰਦਾ ਮੈਂ ਕਿ ਸਾਡੇ ਪੰਜਾਬੀ ਭਰਾ ਬਿਹਾਰ ਦੇ ਵਿੱਚ ਜਾ ਕੇ ਜਾਂ ਯੂਪੀ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਜਾਂ ਕਾਨਪੁਰ ਜਾਂ ਕਿਸੇ ਵੀ ਸਟੇਟ ਦੇ ਵਿੱਚ ਲਾ ਲਈਏ, ਅਸੀਂ ਜ਼ਮੀਨ ਨਹੀਂ ਲੈ ਸਕਦੇ, ਨਾ ਉੱਥੇ ਅਸੀਂ ਆਪਣੀ ਵੋਟ ਬਣਾ ਸਕਦੇ ਹਾਂ। ਪਰ ਸਾਡਾ ਇਹ ਪੰਜਾਬ ਕੀ ਇੱਕ ਅਨਾਥ ਆਸ਼ਰਮ? ਕੀ ਇੱਥੇ ਸਾਡੇ ਪੰਜਾਬ ਦੇ ਵਿੱਚ ਇੰਨੇ ਕੁ ਗੁਰਦੁਆਰੇ, ਕੀ ਸਾਡਾ ਇਹ ਪੰਜਾਬ ਇੱਕ ਅਨਾਥ ਆਸ਼ਰਮ ਜਿੱਥੇ ਜਿਹੜਾ ਜਿੱਥੋਂ ਮਰਜ਼ੀ ਆ ਕੇ ਰਹਿ ਸਕੇ? ਕਿ ਸਾਡਾ ਪੰਜਾਬੀ ਕਿਸੇ ਸਟੇਟ 'ਚ ਜਗ੍ਹਾ ਨਾ ਲੈ ਸਕੇ? ਪ੍ਰਵਾਸੀਆਂ ਦੀਆਂ ਵੋਟਾਂ ਕੱਟਣੀਆਂ ਚਾਹੀਦੀਆਂ, ਬੰਦ ਹੋਣੀਆਂ ਚਾਹੀਦੀਆਂ। ਆਧਾਰ ਕਾਰਡ ਇਹਨਾਂ ਦੇ ਬੰਦ ਹੋਣੇ ਚਾਹੀਦੇ ਆ। ਇਹਨਾਂ ਨੂੰ ਵਾਪਸ ਇਹਨਾਂ ਦੇ ਦੇਸ਼ ਘੱਲਣਾ ਚਾਹੀਦਾ ਹੈ, ਜੋ ਕਿ ਸਾਡੇ ਪੰਜਾਬ ਦੇ ਵਿਗੜੇ ਹੋਏ ਹਾਲਾਤ, ਵੱਧ ਰਹੀ ਗੁੰਡਾਗਰਦੀ, ਇਹ ਲੋਕ ਹੈ। ਸਾਡੇ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ, ਇਹਨਾਂ ਦੀਆਂ ਵੋਟਾਂ ਬਣਾ ਦਿੰਦੇ ਹਾਂ, ਵੋਟ ਬਣਾ ਦਿੰਦੇ ਹਾਂ ਇਹਨਾਂ ਦੀਆਂ ਆਪਾਂ ਵੋਟਾਂ। ਕੀ ਕਾਰਨ? ਪੰਚਾਇਤ, ਕਿ ਸਾਨੂੰ ਵੋਟਾਂ ਪੈਣਗੀਆਂ। ਸਾਡੇ ਜੋ ਪੰਚਾਇਤ ਹੋਵੇ, ਚਾਹੇ ਕੌਂਸਲਰ ਦੀਆਂ ਵੋਟਾਂ ਹੋਵੇ, ਸ਼ਹਿਰੀ ਤਬਕੇ ਦੀਆਂ, ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਵੋਟ ਆਪਾਂ ਲਾ ਲਈਏ, ਚਾਹੇ ਐਮਪੀ ਦੀ ਲਾ ਲਈਏ, ਚਾਹੇ ਐਮਐਲਏ ਦੀ ਵੋਟ ਲਾਈਏ, ਤਾਂ ਸਭ ਤੋਂ ਵੱਧ ਪਿੰਡਾਂ ਦੇ ਵਿੱਚ ਦੇਖਣ ਨੂੰ ਤੁਹਾਨੂੰ ਇਹ ਲੋਕ ਮਿਲਣਗੇ, ਪ੍ਰਵਾਸੀ ਲੋਕ ਮਿਲਣਗੇ। ਜਿੱਥੇ ਆਪਾਂ ਦੇਖਦੇ ਹਾਂ ਕਿ ਪ੍ਰਵਾਸੀਆਂ ਦਾ ਗੜ੍ਹ, ਜਿੱਥੇ ਜ਼ਿਆਦਾ ਪ੍ਰਵਾਸੀ ਹੈ, ਲੁਧਿਆਣਾ ਸ਼ਹਿਰ, ਫਿਰ ਜਲੰਧਰ, ਹਰ ਪਿੰਡ ਪਿੰਡ ਦੇ ਵਿੱਚ ਤੁਹਾਨੂੰ ਘੱਟ ਤੋਂ ਘੱਟ, ਵੱਧ ਤੋਂ ਵੱਧ ਤੁਹਾਨੂੰ ਪ੍ਰਵਾਸੀ ਦੇਖਣ ਨੂੰ ਮਿਲਣਗੇ। ਪ੍ਰਵਾਸੀਆਂ ਦੇ ਬੱਚੇ ਤੁਹਾਨੂੰ ਸਕੂਲਾਂ 'ਚ ਮਿਲਣਗੇ। ਤੇ ਸਾਡਾ ਪੰਜਾਬ ਇਹ ਸੇਫ ਕਿੱਧਰੋਂ ਆ? ਇਹਨਾਂ ਲੋਕਾਂ ਨੂੰ ਪੰਜਾਬ 'ਚੋਂ ਕੱਢਣਾ ਚਾਹੀਦਾ ਹੈ, ਜਿੱਥੇ ਕਿ ਸਾਡੀ ਪੰਜਾਬ ਸਾਡਾ ਬਚ ਸਕੇ ਇਹਨਾਂ ਲੋਕਾਂ ਤੋਂ, ਜਿੱਥੇ ਕਿ ਦਿਨ ਦਿਹਾੜੇ, ਦਿਨ ਦਿਹਾੜੇ ਹਰ ਗਲੀ ਦੇ ਨੁੱਕੜ ਤੇ ਇਹਨਾਂ ਵੱਲੋਂ ਹੀ ਜ਼ਿਆਦਾ ਗੁੰਡਾਗਰਦੀ ਤੇ ਚੋਰੀਆਂ ਕੀਤੀਆਂ ਜਾਂਦੀਆਂ ਨੇ। ਜੇਕਰ ਅਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ, ਇਹਨਾਂ ਲੋਕਾਂ ਦੇ ਜਲਦ ਤੋਂ ਜਲਦ ਇਹਨਾਂ ਲੋਕਾਂ ਨੂੰ ਪੰਜਾਬ ਚੋਂ ਕੱਢਣਾ ਚਾਹੀਦਾ, ਯੂਪੀ ਤੇ ਬਿਹਾਰ ਵੱਲ ਘੱਲਣਾ ਚਾਹੀਦਾ ਤੇ ਸਾਡਾ ਫਿਰ ਤੋਂ ਪੰਜਾਬ ਨੂੰ ਅਸੀਂ ਪਹਿਲਾਂ ਵਰਗਾ ਦੇਖ ਸਕੀਏ, ਜਿੱਥੇ ਕਿ ਸਾਡਾ ਇਹ ਪੰਜਾਬ ਪਹਿਲਾਂ ਵਰਗਾ, ਅਸੀਂ ਆਪਣੇ ਪੰਜਾਬ ਨੂੰ ਪਹਿਲਾਂ ਵਰਗਾ ਦੇਖ ਸਕੀਏ, ਜਿੱਥੇ ਸਾਡੇ ਪੰਜਾਬ ਦੇ ਵਿੱਚ ਹਰ ਨਾਰੀ, ਹਰ ਉਹ ਬੰਦਾ, ਹਰ ਉਹ ਗਲੀ ਦੇ ਨੁੱਕੜ ਤੇ ਰਾਤ ਨੂੰ ਹੋਵੇ ਚਾਹੇ ਦਿਨ ਨੂੰ, ਸੇਫ ਦਿਸੇ ਸਾਨੂੰ। ਅਸੀਂ ਇਹੋ ਚੀਜ਼ ਚਾਹੁੰਦੇ ਹਾਂ। ਅਸੀਂ ਆਪਣੇ ਪੰਜਾਬ ਨੂੰ ਸਾਫ਼ ਸੁਥਰਾ ਤੇ ਚੰਗਾ ਦੇਖਣਾ ਚਾਹੁੰਦੇ ਹਾਂ, ਜਿੱਥੇ ਕਿ ਸਾਨੂੰ ਵਧੀਆ ਦੇਖਣ ਨੂੰ ਮਿਲੇ। ਤੇ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਆਪਣੇ ਕਮੈਂਟਾਂ ਦੇ ਵਿੱਚ ਰਾਏ ਦਿਓ ਕਿ ਸਾਡਾ ਇਹ